ਚੌਦਾਂ ਅਪ੍ਰੈਲ ਦੀ ਗੱਲ ਹੈ, ਪਰਸੋਂ ਦੀ। ਇਹ ਦੁਪਹਿਰ ਦੇ ਕਰੀਬ ਦੋ ਢਾਈ ਵਜੇ ਖਬਰ ਮਿਲੀ ਸੀ ਕਿ ਡਾਬਾ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਇਹ ਲੜਕੀ ਹੈਗੀ ਛੇ ਸਾਲ ਦੀ ਬੱਚੀ ਨੂੰ ਕੋਈ ਅਗਵਾ ਕਰਕੇ ਲੈ ਗਿਆ ਤੇ ਇਮੀਡੀਏਟਲੀ ਪੇਰੈਂਟਸ ਨਾਲ ਅਟੈਂਡ ਕਰਕੇ ਤੇ ਸਾਡੇ ਜਿਹੜੇ ਇੰਸਪੈਕਟਰ ਗੁਰਦਿਆਲ ਜਿਹੜੇ ਇੰਚਾਰਜ ਨੇ ਐਸ ਐਚ ਓ, ਤੇ ਉਹਨਾਂ ਨੇ ਬੜਾ ਸਵਿਫਟਲੀ ਐਕਸ਼ਨ ਲੈਂਦੇ ਹੋਏ ਤੇ ਅੱਗੇ ਪਤਾ ਕੀਤਾ। ਫਿਰ ਅੱਗੇ ਲੱਗਦੇ ਲੱਗਦੇ ਪਤਾ ਚੱਲਿਆ ਕਿ ਉਹ ਲੜਕੀ ਨੂੰ ਉਹਨਾਂ ਦਾ ਹੀ ਜਾਣਦਾ ਸੀਗਾ ਸੰਤੋਸ਼, ਜਾਣ ਪਛਾਣ ਸੀਗਾ, ਉਹ ਲੈ ਕੇ ਪਿਆਰ ਨਾਲ ਹੀ ਅਗਲਾ ਅਗਵਾ ਕਰਕੇ ਲੈ ਗਿਆ ਸੀ ਅਤੇ ਔਰ ਉਹਨੂੰ ਪਤਾ ਲੱਗਿਆ ਕਿ ਉਹ ਬਿਹਾਰ ਦੀ ਤਰਫ ਜਾ ਰਿਹਾ, ਯੂਪੀ ਦੇ ਥਰੂ ਜਾਂਦੇ ਹੋਏ। ਸੋ ਸਾਡੀ ਟੀਮ ਨੇ ਬੜੀ ਸਵਿਫਟਲੀ ਐਕਸ਼ਨ ਲੈ ਕੇ ਯੂਪੀ ਪੁਲਿਸ ਨਾਲ ਵੀ ਤਾਲਮੇਲ ਕੀਤਾ, ਉਹ ਚੈੱਕ ਕੀਤਾ ਕਿ ਕਿੱਥੇ ਜਾ ਰਿਹਾ, ਉਹਦਾ ਮੋਬਾਈਲ ਦੀ ਲੋਕੇਸ਼ਨ ਨਾਲ, ਚਲੋ ਉਹ ਇਨਵੈਸਟੀਗੇਸ਼ਨ ਦਾ ਪਾਰਟ ਪਾਰਟ ਹੈਗੇ। ਉੱਥੇ ਉਹਨੂੰ ਉਹਦਾ ਪਿੱਛਾ ਕਰਦੇ ਹੋਏ ਜਾ ਕੇ ਮੁਰਾਦਾਬਾਦ ਉਹਨੂੰ ਕਾਬੂ ਕਰ ਲਿਆ। ਔਰ ਬੜੀ ਇਹ ਅੱਛੀ ਖੁਸ਼ੀ ਦੀ ਖਬਰ ਹੈ ਕਿ ਬੱਚੀ ਬਿਲਕੁਲ ਸੇਫ ਹੈ, because POCSO act ਦੇ ਹਿਸਾਬ ਨਾਲ ਅਸੀਂ ਉਹਨੂੰ ਆਇਡੈਂਟੀਫਾਈ ਆਇਡੈਂਟੀਟੀ ਨਹੀਂ ਡਿਸਕਲੋਜ਼ ਕਰ ਸਕਦੇ ਤੇ but parents and the child both fine. ਅਸੀਂ ਐਨ ਜੀ ਓਜ਼ ਦੇ ਨਾਲ ਲੱਗ ਕੇ ਅਤੇ ਡਾਕਟਰ ਨਾਲ ਵੀ ਐਸ ਪੀ ਸਾਹਿਬ ਦੀ ਗੱਲ ਹੋਈ ਹੈ ਅਤੇ ਚਾਈਲਡ ਸਪੈਸ਼ਲਿਸਟ ਨਾਲ ਕਰਕੇ ਬੱਚੇ ਨੂੰ ਮੈਂਟਲੀ ਵੀ ਜੋ ਅਸੀਂ ਦੇ ਸਕਦੇ ਹਾਂ ਅਤੇ ਉਹਨੂੰ ਕੰਫਰਟ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਰੀਜ਼ਨ ਕਿਉਂ ਲੈ ਕੇ ਕਿਡਨੈਪ ਕਿਉਂ ਕੀਤਾ, ਇਹਨੂੰ ਟਾਰਗੇਟ ਕਿਉਂ ਕੀਤਾ ਬੱਚੇ ਨੂੰ?
ਉਹ ਜਾਣਦੀ ਸੀ ਬੱਚੀ ਅਤੇ ਉਹ ਹੁਣ ਅਸੀਂ ਚੈੱਕ ਕਰਦੇ ਹਾਂ, ਉਹ ਸਾਰਾ ਮੈਡੀਕਲੀ ਉਹ ਸਾਰਾ ਕੁਝ ਚੈੱਕ ਤਾਂ ਕਰਾ ਲਿਆ। ਐਸ ਪੀ ਸਾਹਿਬ ਨੇ ਦੱਸਿਆ ਕਿ ਬਿਲਕੁਲ ਇਹ ਤੇਈ ਚੌਵੀ ਸਾਲ ਦਾ, ਉਹ ਸਾਰਾ ਕੁਛ ਹੈ ਜੀ।
ਇਹਦੀ ਏਜ ਕਿੰਨੀ ਹੈ ਜਿਹੜਾ ਲੈ ਗਿਆ ਸੀ? ਇਸ ਤੋਂ ਪਹਿਲਾਂ ਕੋਈ ਐਫ I R ਦੇ? ਮੈਰਿਡ ਹੈ, ਅਨਮੈਰਿਡ ਹੈ?
ਅਨਮੇਡ।
ਅਨਮੈਰਿਡ,
ਕੋਈ ਉਹਦਾ ਰਿਲੇਟਿਵ ਹੈ?
ਗੁਆਂਢੀ, ਜਾਣ ਪਛਾਣ ਹੀ ਹੈ ਹਜੇ, ਬਾਕੀ ਹਜੇ ਇਟਸ ਹੁਣ ਆਉਂਦੇ ਆਉਂਦੇ ਟਾਈਮ ਲੱਗ ਗਿਆ ਵਾਪਸ ਆਉਂਦੇ ਸਾਰੇ।
ਇਸ ਫੈਮਿਲੀ ਦੇ ਕਿੰਨੇ ਬੱਚੇ ਸੀਗੇ ਜਿਨ੍ਹਾਂ ਦਾ ਕਿਡਨੈਪ ਹੋਇਆ?
ਕੱਲੀ ਕੱਲੀ
ਫੈਮਿਲੀ ਦੇ ਬੱਚੇ
ਤਿੰਨ ਬੱਚੇ।
ਬੇਟੇ ਨੂੰ ਬੱਚੇ।
ਤਿੰਨ ਬੱਚੇ ਹੈ।
ਸਰ, ਕੋਈ ਫਿਰੌਤੀ
ਸਰ ਸਰ ਕੋਈ ਪਾਸਟ ਕ੍ਰਾਈਮ ਰਿਕਾਰਡ ਹੈਗਾ ਸੰਤੋਸ਼ ਦਾ?
ਉਹ ਚੈੱਕ ਕਰਾਂਗੇ, ਹਜੇ ਹਜੇ ਤਾਂ ਕੋਈ ਹੈ ਨਹੀਂ, ਨਜ਼ਰ ਸਾਹਮਣੇ ਨਹੀਂ ਆਇਆ।
ਨਹੀਂ, ਨਹੀਂ ਹੈਗਾ ਸਰ।
ਇਹਨਾਂ ਦੇ ਘਰ ਆਉਂਦਾ ਜਾਂਦਾ ਸੀ ਉਹ? ਕਿਹਦੇ ਨਾਲ, ਫਾਦਰ ਨਾਲ ਰਿਲੇਸ਼ਨ ਸੀਗੇ
ਹਾਂ, ਜਾਣ ਪਛਾਣ ਵਾਲਾ ਸੀ,
ਨੇਬਰ ਸੀ।
ਜਾਂ ਪਿੱਛੋਂ ਪਿੰਡ ਦਾ?
ਨੇਬਰ ਹੈਗਾ, ਜਾਣ ਪਛਾਣ ਤਾਂ ਸੀਗੀ ਉਹਨਾਂ ਦੀ।
ਇੱਕੋ ਹੀ ਵਿਹੜੇ 'ਚ ਰਹਿੰਦੇ, ਇੱਕੋ ਹੀ ਵਿਹੜੇ 'ਚ ਰਹਿੰਦੇ।
ਇੱਕ ਤਾਂ ਹੁੰਦਾ ਪਰਿਵਾਰ ਦੇ ਨਾਲ ਸੰਬੰਧ ਹੁੰਦੇ ਪਿੱਛੋਂ, ਜਿਵੇਂ ਮਾਈਗ੍ਰੇਟ ਲੇਬਰ, ਜਿਵੇਂ ਮਾਈਗ੍ਰੇਟ ਨੇ।
ਨਹੀਂ, ਇਹ ਤੁਹਾਨੂੰ ਦੇਖਿਆ ਹੋਣਾ ਨਾ, ਵਿਹੜਾ ਵੱਡਾ ਵਿਹੜਾ ਹੁੰਦਾ ਜਿਵੇਂ, ਉਹਦੇ 'ਚ ਹੀ ਉਸੇ 'ਚ ਹੀ ਰਹਿੰਦਾ ਸੀਗਾ।
ਇਹਦੀ ਪੁਲਿਸ ਵੈਰੀਫਿਕੇਸ਼ਨ ਹੋਈ ਸੀ? ਮੇਨ ਫਸਟ ਆਫ ਆਲ ਦੱਸੋ, ਜਿਵੇਂ ਤੁਸੀਂ ਹੁਣ ਦੇਖੋ ਲੁਧਿਆਣੇ ਦੇ ਵਿੱਚ ਪੁਲਿਸ ਜਦੋਂ ਨਵਾਂ ਸੀਪੀ ਜਾਂ ਆਉਂਦਾ, ਜਦੋਂ ਨਵੀਆਂ ਇੰਸਟਰਕਸ਼ਨ ਜਾਰੀ ਹੁੰਦੀਆਂ, ਉਸ ਵੇਲੇ ਪੁਲਿਸ ਕੀ ਕਰਦੀ ਏ ਵੀ ਜਾ ਕੇ ਮਹੱਲਿਆਂ 'ਚ ਕਹਿ ਦਿੰਦੀ ਏ ਵੀ ਚਲੋ ਜੀ ਤੁਸੀਂ ਵੈਰੀਫਿਕੇਸ਼ਨ ਕਰਾਓ।
ਮੈਂ ਚੈੱਕ ਕਰ
ਸ਼ਹਿਰ ਦੇ ਵਿੱਚ ਇਸ ਟਾਈਮ ਸਭ ਤੋਂ ਵੱਧ ਜਿੰਨੇ ਮੁਸਲਮਾਨ ਮਾਈਗ੍ਰੇਟ ਲੇਬਰ ਮੁਸਲਮਾਨ ਜਿੰਨਾ ਵੀ ਯੂਪੀ, ਬਿਹਾਰ ਔਰ ਸ਼੍ਰੀਨਗਰ, ਜੰਮੂ ਕਸ਼ਮੀਰ ਤੋਂ ਆਇਆ, ਸੁਭਾਨੇ ਬਿਲਡਿੰਗ ਚੌਂਕ 'ਚ ਇੱਕ ਇੱਕ ਘਰ ਉਹਨਾਂ ਨੇ ਰੈਂਟ ਆਊਟ ਤੇ ਦਿੱਤਾ, ਬਟ ਕਦੀ ਉਹਨਾਂ ਨੇ ਇਹ ਦੇਖਿਆ ਵੀ ਉਹਨਾਂ ਦਾ ਆਪਾਂ ਮੈਂ ਪੁਲਿਸ ਰਿਪੋਰਟ ਕਰਾਈ ਹੋਵੇ? ਕਦੀ ਨਹੀਂ ਕਰਾਈ। ਕੋਈ ਹੀਨੀਅਸ ਕ੍ਰਾਈਮ ਹੋ ਜਾਂਦਾ ਅਗਰ ਦੇਖੋ।
ਅਸੀਂ ਚੈੱਕ ਕਰਾਉਂਦੇ ਰਹਿੰਦੇ ਹਾਂ, ਸਾਡਾ ਇੱਕ ਸੌ ਚੁਤਾਲੀ ਦਾ ਉਹੀ ਕਰਾਂਗੇ, ਪਰ ਤੁਸੀਂ ਕਾਈਂਡਲੀ ਇਹਦੇ 'ਚ ਆਈਨ ਕੋਈ ਰਿਲੀਜਨ ਮੈਟਰ ਵਗੈਰਾ ਹੋਰ ਨਾ ਕਰੋ ਇਹਦੇ ਬਾਰੇ ਅਤੇ ਪਰ ਅਸੀਂ ਕਰ ਰਹੇ ਹਾਂ, ਇਹ ਸਾਰਾ ਵੈਰੀਫਾਈ ਕਰਾਂਗੇ ਇਹਦੇ 'ਚ।
ਸਰ, ਕੋਈ ਫਿਰੌਤੀ ਦੀ ਪਲਾਨਿੰਗ ਸੀ ਉਹਦੀ? ਕੋਈ ਫਿਰੌਤੀ ਮੰਗਣਾ ਜਾਂ ਕਿਤੇ ਅੱਗੇ ਵੇਚਣਾ?
ਉਹਨੂੰ ਮੌਕਾ ਹੀ ਨਹੀਂ ਹਜੇ ਤਾਂ ਮਿਲਿਆ ਸੀ, ਹਜੇ ਤਾਂ ਅਸੀਂ ਰਸਤੇ 'ਚ ਹੀ ਕਾਬੂ ਕਰ ਲਿਆ।
ਉਹ ਪਾਰਟ ਅਸੀਂ, ਹਾਂਜੀ,
ਇਹਦਾ ਪਰਿਵਾਰ ਵੀ ਲੇਬਰ ਕਰਦਾ ਜੀ? ਜਿਹੜੀ ਬੱਚੀ ਸੀ, ਜਿਹੜੀ ਬੱਚੀ ਹੈ, ਉਹਦੇ ਫਾਦਰ ਲੇਬਰ ਕਰਦੇ ਨੇ।
ਲੈ ਹਾਂਜੀ,
ਸ਼ਟਰਿੰਗ ਸ਼ਟਰਿੰਗ ਦਾ ਕੰਮ ਕਰਦੇ ਸੀ, ਸ਼ਟਰਿੰਗ ਸ਼ਟਰਿੰਗ
ਸਰ, ਇਕੱਲੇ ਨੂੰ ਕਾਬੂ ਕੀਤਾ ਜਾਂ ਨਾਲ ਹੋਰ ਵੀ ਸੀ?
ਸ਼ਟਰਿੰਗ ਵਗੈਰਾ ਸ਼ਟਰਿੰਗ ਵਗੈਰਾ ਲੇਬਰ ਦਾ ਹੀ ਕੰਮ ਹੈ ਮੇਨਲੀ।
ਇਕੱਲੇ ਨੂੰ ਕਾਬੂ ਕੀਤਾ, ਨਾਲ ਹੋਰ ਵੀ ਸੀ ਕੋਈ?
ਕੰਦੇ।
ਨਹੀਂ, ਇਹ ਇਕੱਲਾ ਹੀ ਹੈ, ਇਕੱਲਾ ਹੀ ਸੀ। ਬਾਕੀ ਅਸੀਂ ਤੁਹਾਡੇ ਨਾਲ ਫੇਰ ਸ਼ੇਅਰ ਕਰਾਂਗੇ ਜੋ ਵੀ ਕੋਈ ਹੋਏਗਾ।
ਕਿੰਨੇ ਘੰਟੇ ਕੇਸ ਸੋਲਵ ਕੀਤਾ ਜੀ ਇਹ?
ਇਹ ਵਿਦਇਨ ਅੱਠ ਅੱਠ ਆਵਰਸ ਹੋ ਗਿਆ ਸੀ।
ਅੱਠ ਘੰਟੇ ਅੱਠ ਘੰਟੇ।
ਇੰਟੈਂਸ਼ਨ ਹਲੇ ਕਲੀਅਰ ਨਹੀਂ ਹੋਈ ਹੈ।
ਇਹਦੀ ਟੈਨਸ਼ਨ ਕੋਈ ਨਹੀਂ ਕਲੀਅਰ
ਹਜੇ ਨਹੀਂ, ਹਜੇ ਇੰਟਰੋਗੇਸ਼ਨ ਵਗੈਰਾ ਦੇਖਦੇ ਹਾਂ ਜਿਹਦੇ 'ਚ ਕੀ ਹੁਣ ਇਨਵੈਸਟੀਗੇਸ਼ਨ ਕੀ ਨਿਕਲਦਾ।
ਹੋਇਆ ਬਰੀਫ ਥੋੜਾ ਜਿਹਾ।
thank you. ਪੱਕਾ ਤੁਹਾਨੂੰ ਹੋਰ ਦੇ ਦਾਂਗੇ।